ਨਮਸਕਾਰ। ਇੱਕ ਤੇ ਸਾਰੇ ਮੇਰੇ ਪੱਤਰਕਾਰ ਭਰਾ ਇੱਥੇ ਮੇਰੇ ਇੱਕ ਛੋਟੇ ਜਿਹੇ ਨੋਟਿਸ ਤੇ ਆਏ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਡਾ ਪਿਆਰ, ਤੁਹਾਡਾ ਸਾਥ ਹਮੇਸ਼ਾ ਮੇਰੇ ਨਾਲ ਰਿਹਾ। ਔਰ ਜਿਹੜਾ ਕੁਐਸਚਨ ਤੁਸੀਂ ਅੱਜ ਪੁੱਛ ਰਹੇ ਹੋ ਕਿ ਸਵਰਨ ਸਲਾਰੀਆ ਇਲੈਕਸ਼ਨ ਲੜੇਗਾ, ਯੈਸ, 100 ਟਕਾ 2024 ਦਾ ਇਲੈਕਸ਼ਨ ਸਵਰਨ ਸਲਾਰੀਆ ਲੋਕ ਸਭਾ ਗੁਰਦਾਸਪੁਰ ਤੋਂ ਲੜਨੇ ਜਾ ਰਿਹਾ ਹੈ और पार्टी के निशान पे लड़ेगा। और ये सारा डिस्क्लोज जो पार्टी का निशान है, बुधवार ਵੀਰਵਾਰ ਤੱਕ ਕਲੀਅਰ ਹੋ ਜਾਏਗਾ। ਲੇਕਿਨ ਲੜਨੇ ਨਹੀਂ ਜਾ ਰਿਹਾ, 100 ਟਕਾ ਜਿੱਤਣ ਵਾਸਤੇ ਜਾ ਰਿਹਾ। ਉਹਦਾ ਕਾਰਨ ਸਿਰਫ ਇੱਕੋ ਹੀ ਹੈਗਾ ਕਿ ਮੈਂ ਲੋਕਲ ਕਿਸਾਨ ਦਾ ਪੁੱਤਰ ਹੈਗਾ, ਫਰੀਡਮ ਫਾਈਟਰ ਦਾ ਪੁੱਤਰ ਹੈਗਾ, ਇਸ ਹਲਕੇ ਦੇ ਹਰ ਚੀਜ਼ ਨੂੰ ਜਾਣਦਾ, ਕਿਉਂਕਿ ਇੱਥੇ ਪੈਦਾ ਹੋਇਆ, ਪੜ੍ਹਿਆ, ਇੱਥੇ ਜ਼ਿੰਦਗੀ ਗੁਜ਼ਾਰੀ ਹੈ ਔਰ ਇੱਕ ਲੋਅਰ ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਦਾ। ਮੈਨੂੰ ਸਾਰੇ ਦੁੱਖ ਤਕਲੀਫ ਲੋਕਾਂ ਦੇ ਪਤੇ ਨੇ। ਉਹਦੇ ਵਾਸਤੇ ਜਦੋਂ ਵੀ ਮੈਨੂੰ ਮੌਕਾ ਮਿਲਿਆ, ਮੈਂ ਮਾਨਨੀय ਸਵਾਮੀ ਰਾਮਦੇਵ ਜੀ ਨੂੰ ਲੈ ਕੇ ਆਇਆ ਤਾਂ ਕਿ ਲੋਕੀ ਯੋਗ ਕਰਨ ਔਰ ਆਪਣਾ ਆਪ ਨੂੰ ਥੋੜ੍ਹਾ ਜਿਹਾ ਤੰਦਰੁਸਤ ਰੱਖਣ। ਜਦੋਂ ਸਨਾਤਨ ਦੀ ਵਾਰੀ ਆਈ, ਸਵਰਨ ਸਲਾਰੀਆ ਤੋਂ ਵੱਡਾ ਸਨਾਤਨੀ ਕੋਈ ਹੋ ਨਹੀਂ ਸਕਦਾ। ਮੈਂ ਮਹਾਰਾਜ ਧੀਰੇਂਦਰ ਸ਼ਾਸਤਰੀ ਜੀ ਨੂੰ ਬੇਨਤੀ ਕੀਤੀ, ਬਾਗੇਸ਼ਵਰ ਧਾਮ ਸਰਕਾਰ ਨੂੰ, ਕਿ ਇੱਕ ਵਾਰੀ ਤੁਸੀਂ ਸਾਡੇ pathankot ਆਓ, ਸਾਡੇ ਪਰਿਵਾਰਾਂ ਨੂੰ ਆਸ਼ੀਰਵਾਦ ਦਿਓ। 3 ਦਿਨ ਦਾ ਪ੍ਰੋਗਰਾਮ ਹੋਇਆ, 7.5 ਲੱਖ ਲੋਕਾਂ ਨੇ ਦਰਸ਼ਨ ਕੀਤੇ। ਮੈਂ ਧੀਰੇਂਦਰ ਸ਼ਾਸਤਰੀ ਜੀ ਮਹਾਰਾਜ ਦਾ ਧੰਨਵਾਦ ਕਰਦਾ ਔਰ ਮੇਰੇ ਲੋਕਾਂ ਦਾ ਵੀ ਧੰਨਵਾਦ ਕਰਦਾ ਕਿ ਜਦੋਂ ਸ਼ਾਸਤਰੀ ਜੀ ਇੱਥੇ ਆਏ, ਲੋਕਾਂ ਨੇ ਉਹਨਾਂ ਨੂੰ ਭਗਵਾਨ ਦੇ ਰੂਪ ਤੇ ਸਿਰ ਤੇ ਚੱਕ ਕੇ ਰੱਖਿਆ। ਬਹੁਤ ਅੱਛਾ ਇੱਕ ਮੁਹਿੰਮ ਸੀਗੀ ਔਰ ਬੜਾ ਚੰਗਾ ਲੱਗਿਆ। ਹੁਣ ਮੈਂ ਇੰਨਾ ਹੀ ਬੇਨਤੀ ਕਰਾਂਗਾ ਕਿ ਮੈਂ ਲੋਕਾਂ ਦੇ ਹੈਲਥ ਕੇਅਰ ਵਾਸਤੇ ਵੀ ਬਹੁਤ ਜ਼ਿਆਦਾ ਵੱਡਾ ਪ੍ਰਯਾਸ ਕੀਤਾ ਹੈ ਕਿ 5 ਲੱਖ ਅਸੀਂ ਕਾਰਡ ਵੰਡਣ ਜਾ ਰਹੇ ਹਾਂ, ਜਿੱਥੇ ਨਹੀਂ 1,25,000 ਕਾਰਡ ਵੰਡਣ ਜਾ ਰਹੇ ਹਾਂ, ਜਿਹੜੇ ਹਰ ਮੈਂਬਰ ਇੱਕ ਕਾਰਡ ਦੇ ਉੱਤੇ 5 ਮੈਂਬਰ ਹੋਣਗੇ, 6 ਮੈਂਬਰ ਹੋਣਗੇ ਫੈਮਿਲੀ ਦੇ, 18 ਸਾਲ ਤੋਂ ਲੈ ਕੇ 65 ਸਾਲ ਤੱਕ। ਇਹ ਮੁਹਿੰਮ ਵੀ ਸਾਰੀ 100 ਟਕਾ 2 ਜੈਨ 2024 ਤੋਂ ਲੈ ਕੇ ਜੈਨ 2029 ਤੱਕ 100 ਟਕਾ ਫ੍ਰੀ ਹੋਏਗੀ। ਕਿਸੇ ਦੀ ਬਿਮਾਰੀ ਕਿਸੇ ਵੀ ਕਿਸਮ ਦੀ ਹੋਏਗੀ, ਉਹ ਚਾਹੇ ਹਾਰਟ ਦੀ ਹੋਏ ਤਾਂ ਵੀ ਫ੍ਰੀ ਇਲਾਜ ਹੋਏਗਾ, ਜੇ ਕੋਈ ਆਪਰੇਸ਼ਨ ਹੋਏਗਾ ਤਾਂ ਵੀ ਫ੍ਰੀ ਇਲਾਜ ਹੋਏਗਾ। ਅਸੀਂ ਸ਼ਨੀਵਾਰ 11 ਵਜੇ ਸਾਰੇ ਜਿਹੜੇ ਹਲਕੇ ਦੇ ਪੂਰੇ ਲੋਕ ਸਭਾ ਦੇ ਡਾਇਰੈਕਟਰ, ਡਿਪਟੀ ਡਾਇਰੈਕਟਰ, ਪਿੰਡਾਂ ਦੇ ਪ੍ਰਧਾਨਾਂ ਨੂੰ ਟਰੀਟਮੈਂਟ ਕਾਰਡ ਦੇਣ ਜਾ ਰਹੇ ਹਾਂ। ਔਰ ਅਗਲੇ ਸ਼ਨੀਚਰਵਾਰ ਨੂੰ 25 ਤੋਂ 30 ਹਜ਼ਾਰ ਕਾਰਡ ਹੋਰ ਵੰਡ ਲਏ ਆ, ਜਿਹੜੇ ਲੱਖਾਂ 'ਚ ਲੋਕਾਂ ਦਾ ਇਲਾਜ ਹੋ ਗਿਆ। ਇਹ ਸਾਰਾ ਮੇਰੇ ਪਰਿਵਾਰ ਵਾਸਤੇ ਮੈਂ ਕਰ ਰਿਹਾ, ਮੇਰੀ ਲੋਕ ਸਭਾ ਵਾਸਤੇ ਕਰ ਰਿਹਾ ਔਰ ਇੱਕ ਦਿਨ ਵਾਸਤੇ ਨਹੀਂ, ਇਲੈਕਸ਼ਨ ਤੇ ਇੱਕ ਮਹੀਨੇ ਦਾ ਹੋਏਗਾ। ਮੈਂ ਆਉਣ ਵਾਲੇ 5 ਸਾਲ ਤੱਕ ਬਿਮਾਰੀ ਕਿਸੇ ਦੀ ਕਿਸੇ ਤਰ੍ਹਾਂ ਦੀ ਵੀ ਹੋਏ, ਉਹਦਾ ਇਲਾਜ ਕਰ ਰਿਹਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਿਮਾਰੀ ਪੁੱਛ ਕੇ ਨਹੀਂ ਆਂਦੀ, ਬਿਮਾਰੀ ਕੋਈ ਵੀ ਬਿਮਾਰ ਹੋ ਸਕਦਾ ਹੈ। ਔਰ ਜਿਹਦੇ ਨੂੰ ਇਹ ਗਾਰੰਟੀ ਹੈ ਕਿ 5 ਸਾਲ ਤੱਕ ਮੈਂ ਸੇਫ ਹਾਂ, ਉਹ ਪਰਿਵਾਰ ਨੂੰ ਮੈਂ ਬੇਨਤੀ ਕਰਾਂਗਾ, ਉਹ ਸਲਾਰੀਆ ਸਾਹਿਬ ਦੇ ਨਾਲ ਖੜੇ ਰਹਿਣ। ਸਲਾਰੀਆ ਤੁਹਾਡੇ ਘਰ ਦਾ ਬੱਚਾ ਹੈ। ਇਹ ਮੇਰੀ ਬੇਨਤੀ ਹੈਗੀ ਹੈ ਕਿ ਮੈਂ ਅਗਰ ਇੱਥੇ ਹੈਗਾ ਸਾਰੇ ਪਰਿਵਾਰ ਨੂੰ ਛੱਡ ਕੇ, ਸਿਰਫ ਤੁਹਾਡੀ ਸੇਵਾ ਵਾਸਤੇ।
सर, स्वर्ण सिंह सलारिया जो है भाजपा के कार्यकारिणी सदस्य हैं। अब आपने ये बोल दिया कि आप किसी और पार्टी के सिंबल से लड़ोगे, तो भाजपा से इस्तीफा तो देना ही पड़ेगा।
देखो, जब इस्तीफे की बारी आएगी, वो भी देखा जाएगा, लेकिन गारंटेड है कि भाजपा का कैंडिडेट अनाउंस्ड है, नो डिस्प्यूट, नो गिले शिकवे, क्योंकि ना ਮੈਂ ਟਿਕਟ ਮੰਗੀ, ਨਾ ਮੈਂ ਟਿਕਟ ਦਾ ਕੋਈ ਵਿਰੋਧ ਬਿਲਕੁਲ ਨਹੀਂ ਹੈ। ਜੋ ਉਹਨਾਂ ਨੇ ਕੀਤਾ, ਬਹੁਤ ਚੰਗਾ ਕੀਤਾ। ਮੈਂ ਇਹ ਕਹਿ ਸਕਣਾ ਕਿ ਮੈਂ ਟਿਕਟ ਲੜ ਰਿਹਾ, 100% ਮੈਂਬਰ ਆਫ ਪਾਰਲੀਮੈਂਟ ਹਲਕਾ ਗੁਰਦਾਸਪੁਰ ਦਾ ਸਵਰਨ ਸਲਾਰੀਆ ਬਣਨੇ ਜਾ ਰਿਹਾ।
भाजपा को तो छोड़ना ही पड़ेगा ना?
क्योंकि टिकट क्लियर हो चुकी है, अंडरस्टूड है।
ਚਲੋ, ਇਦਾਂ ਹੀ ਕਹਿ ਸਕਦੇ ਹਾਂ ਕਿ ਤੁਹਾਨੂੰ ਇੱਕ 7 ਦਿਨ ਦਾ ਵੇਟ ਕਰੋ।
7 ਦਿਨ।
ਲੇਕਿਨ ਸਾਰੇ ਪਰਿਵਾਰਾਂ ਨੂੰ ਬੇਨਤੀ ਇੱਕੋ ਹੀ ਹੈਗੀ ਕਿ ਇਸ ਵਾਰ ਤੁਹਾਨੂੰ ਮੈਂਬਰ ਆਫ ਪਾਰਲੀਮੈਂਟ ਉਹ ਬਣਾਉਣਾ ਹੈ ਜਿਹੜਾ ਤੁਹਾਡਾ ਖਿਆਲ ਰੱਖੇ, ਤੁਹਾਡੀ ਬੱਚਿਆਂ ਦੀ ਨੌਕਰੀ ਵਾਸਤੇ, ਬੱਚਿਆਂ ਦੇ ਚਿੱਟਾ ਬੰਦ ਕਰਨ ਵਾਸਤੇ, ਇੰਡਸਟਰੀ ਵਾਸਤੇ, ਰੋਡ ਵਾਸਤੇ, ਐਜੂਕੇਸ਼ਨ ਵਾਸਤੇ। ਔਰ ਸਵਰਨ ਸਲਾਰੀਆ ਇੱਕ ਇਦਾਂ ਦਾ ਬੰਦਾ ਹੈ ਜਿਹਨੂੰ ਸਾਰਾ ਐਕਸਪੋਜ਼ਰ ਸਿਟੀ ਦਾ ਵੀ ਹੈਗਾ, ਪਿੰਡਾਂ ਦਾ ਵੀ ਹੈਗਾ, ਦੁੱਖ ਤਕਲੀਫ ਵੀ ਹੈਗਾ ਔਰ ਇੱਕ ਲੋਅਰ ਮਿਡਲ ਕਲਾਸ ਫੈਮਿਲੀ ਤੋਂ ਆਂਦਾ ਹੈ, ਜਿਹਨੂੰ ਕੋਈ ਈਗੋ ਨਹੀਂ ਹੈਗੀ। ਉਹ ਚਾਹੁੰਦਾ ਹੈ ਕਿ ਇੱਕ ਵਾਰੀ ਮੈਨੂੰ ਮੌਕਾ ਮਿਲੇ ਸੇਵਾ ਕਰਨ ਦਾ। ਮੈਂ ਬੇਨਤੀ ਕਰਾਂਗਾ ਮੇਰੇ ਸਾਰੇ ਭਰਾ ਨੂੰ ਕਿ ਸਾਰੇ ਪਰਿਵਾਰਾਂ ਨੂੰ ਇਹ ਮੈਸੇਜ ਆਉਣਾ ਚਾਹੀਦਾ ਕਿ ਇਸ ਵਾਰ ਸਵਰਨ ਸਲਾਰੀਆ ਲੋਕ ਸਭਾ ਗੁਰਦਾਸਪੁਰ ਦਾ ਮੈਂਬਰ ਆਫ ਪਾਰਲੀਮੈਂਟ ਹੋਏਗਾ। ਧੰਨਵਾਦ, ਨਮਸਕਾਰ।